ਜੋ ਬਜ਼ੁਰਗ ਇਹਨਾਂ ਸਟੇਜਾਂ ਤੇ ਬੋਲਦੇ ਸੀ, ਅੱਜ 12-13 ਸਾਲ ਹੋ ਗਏ ਇਸ ਗੱਲ ਨੂੰ, ਲੇਕਿਨ ਅੱਜ ਉਸ ਖੜੋਕ ਨੂੰ ਤੋੜਦੇ ਹੋਏ, ਉਸ ਖੜੋਕ ਨੂੰ ਤੋੜਦੇ ਹੋਏ ਖਾਸ ਕਰਕੇ ਹਲਕਾ ਨਿਹਾਲ ਸਿੰਘ ਵਾਲੇ ਦੀ ਸੰਗਤ ਨੇ ਔਰ ਮੋਗੇ ਜ਼ਿਲ੍ਹੇ ਦੀ ਸੰਗਤ ਨੇ ਇਹ ਪ੍ਰੇਰਨਾ ਦਿੱਤੀ ਕਿ ਆਪਾਂ ਫਿਰ ਤੋਂ ਤਖ਼ਤਪੁਰਾ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਕਾਨਫਰੰਸਾਂ ਸ਼ੁਰੂ ਕਰੀਏ। ਬਹੁਤ ਚੰਗਾ ਲੱਗਿਆ ਸਾਨੂੰ। ਬਾਦਲ ਸਾਹਿਬ ਦਾ ਹੁਕਮ ਸੀ, ਪ੍ਰਧਾਨ ਸਾਹਿਬ ਦਾ, ਵੀ ਤੁਸੀਂ ਮੁਕਤਸਰ ਸਾਹਿਬ ਪਹੁੰਚਣਾ, ਲੇਕਿਨ ਅਸੀਂ ਇਹਨਾਂ ਤੋਂ ਛੁੱਟੀ ਲਈ ਕਿ ਲਓ ਜੀ, ਅਸੀਂ ਆਪਦੇ ਇਸ ਮੋਗੇ ਜ਼ਿਲ੍ਹੇ ਵਿੱਚ ਵੱਡੀ ਕਾਨਫਰੰਸ ਕਰਨੀ ਚਾਹੁੰਦੇ ਹਾਂ। ਤਾਂ ਇਹਨਾਂ ਦਾ ਮਨ ਵੀ ਬੜਾ ਖੁਸ਼ ਹੋਇਆ ਔਰ ਇਹਨਾਂ ਨੇ ਗੱਲ ਕਹੀ ਕਿ ਅੱਗੇ ਲੋਕ ਸਭਾ, ਚੰਗਾ ਜਾਗ ਲਾਓ, ਕਿਉਂਕਿ ਬਹੁਤ ਵੱਡਾ ਮੋਗੇ ਜ਼ਿਲ੍ਹੇ ਦਾ ਵੋਟ ਬੈਂਕ ਹੈ। ਜਿਹੜੀ ਪਾਰਲੀਮੈਂਟ ਫਰੀਦਕੋਟ ਦੀ, ਉਹਦੇ ਵਿੱਚ 7,60,000 ਵੋਟ ਇਕੱਲੇ ਮੋਗੇ ਜ਼ਿਲ੍ਹੇ ਦੀ ਹੈ ਔਰ ਇਹਦੇ ਇਲਾਵਾ 4.5 ਲੱਖ ਵੋਟ ਆ, ਉਹ ਫਰੀਦਕੋਟ ਜ਼ਿਲ੍ਹੇ ਦੀ ਹੈ। ਔਰ ਇਸੇ ਤਰ੍ਹਾਂ ਜਿਹੜੇ ਦੋ ਹਲਕੇ ਆ, ਉਹਨਾਂ ਦੇ 2-2 ਲੱਖ ਵੋਟ ਆ ਤੇ ਬਹੁਤ ਵੱਡਾ ਹਿੱਸਾ ਤੇ ਬੜੀ ਵੱਡੀ ਜ਼ਿੰਮੇਵਾਰੀ ਆਪਣੀ ਅੱਜ ਬਣ ਗਈ ਹੈ। ਅੱਜ ਅਸੀਂ ਸਰਦਾਰ ਬਾਦਲ ਸਾਹਿਬ ਨੂੰ ਇਸ ਵਾਅਦੇ ਨਾਲ ਤੋਰਾਂਗੇ ਕਿ ਅਸੀਂ ਤੁਹਾਨੂੰ ਇਹ ਨਹੀਂ ਕਹਾਂਗੇ ਕਿ ਬਿੰਦੇ ਝੱਟੇ ਆਓ ਤੇ ਸਾਡੇ ਲੋਕ ਸਭਾ ਵਿੱਚ ਫਲਾਨੀ ਤਿਆਰੀ 'ਚ, ਸਾਡੀ ਫਲਾਨੀ ਸ਼ਮੂਲੀਅਤ ਵਿੱਚ ਸਾਡੇ ਨਾਲ ਹਿੱਸੇਦਾਰੀ ਕਰੋ। ਇਹਨਾਂ ਕੋਲ ਪੰਜਾਬ ਬਹੁਤ ਵੱਡੀ ਜਗ੍ਹਾ ਤੇ ਜਾਣਾ ਹੈ, ਪਰ ਆਪਾਂ ਅੱਜ ਜੈਕਾਰਿਆਂ ਦੇ, ਮੈਂ ਸਮਝਦਾ ਕਿ ਇੱਕ ਨਿਸ਼ਾਨੀ ਇਹੋ ਜਿਹੀ ਦੇਣੀ ਹੈ ਜਿਹਦੇ ਵਿੱਚ ਇਹਨਾਂ ਨੂੰ ਪੂਰਨ ਵਿਸ਼ਵਾਸ ਹੋਵੇ ਕਿ ਅਸੀਂ ਇੱਥੋਂ ਸੀਟ ਜਿਹੜੀ ਜਿੱਤ ਕੇ ਭੇਜਾਂਗੇ। ਔਰ ਨਾਲ ਬੇਨਤੀ ਕਰਦੇ ਹਾਂ ਕਿ ਸਾਨੂੰ ਜਿਸ ਦਾ ਵੀ ਹੱਥ ਫੜਾਓਗੇ, ਜੋ ਵੀ ਸਤਿਕਾਰ ਮਾਣ ਤੁਹਾਡੇ ਮੂੰਹ ਵਿੱਚੋਂ ਨਿਕਲੂਗਾ ਕਿ ਐਸ ਪਰਿਵਾਰ ਜਾਂ ਐਸ ਬੱਚੇ ਜਾਂ ਇਸ ਬੱਚੀ ਦੇ ਸਿਰ ਤੇ ਹੱਥ ਧਰਦੇ ਆ, ਅਸੀਂ ਉਹਨੂੰ ਮੈਂਬਰ ਪਾਰਲੀਮੈਂਟ ਬਣਾਉਣ ਵਾਸਤੇ ਹਰ ਹੀਲਾ ਵਰਤਾਂਗੇ। ਔਰ ਮੈਂ ਬੇਨਤੀ ਕਰਦਾ ਕਿ ਆਪ ਜੀ ਨੇ ਬਹੁਤ ਸਤਿਕਾਰ ਦਿੱਤਾ। ਅੱਜ ਖੇਤਰੀ ਪਾਰਟੀ ਦਾ ਭਰਾਵੋ ਜ਼ਮਾਨਾ ਹੈ, ਭਾਵੇਂ ਆਂਧਰਾ ਚਲੇ ਜਾਓ, ਕਰਨਾਟਕਾ ਚਲੇ ਜਾਓ, ਪੱਛਮੀ ਬੰਗਾਲ ਚਲੇ ਜਾਓ, ਆ ਪੰਜਾਬ ਤੇ ਪੱਛਮੀ ਬੰਗਾਲ ਦੇ ਲੋਕ ਇੱਕੋ ਜਿਹਾ ਫੈਸਲਾ ਕਰਦੇ ਹੁੰਦੇ ਸੀ। ਲੇਕਿਨ ਅੱਜ ਆਹ ਟੋਪੀਆਂ ਵਾਲਿਆਂ ਨੇ ਐਸਾ ਘੇਰਾ ਘੱਤਿਆ ਕਿ ਅੱਜ ਪੰਜਾਬੀਆਂ ਨੂੰ ਮਹਿਸੂਸ ਹੁੰਦਾ ਕਿ ਅਸੀਂ ਬਹੁਤ ਵੱਡੀ ਗਲਤੀ ਕਰ ਬੈਠੇ ਹਾਂ। ਔਰ ਜੇਕਰ ਅਸੀਂ ਲੋਕ ਚੰਗਾ ਫੈਸਲਾ ਲਵਾਂਗੇ, ਦੇਸ਼ ਸਾਡੀ ਕਾਪੀ ਕਰਦਾ ਸੀ। ਔਰ ਅੱਜ ਅਸੀਂ ਚਾਹੁੰਦੇ ਹਾਂ ਕਿ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹੜੀ 100 ਸਾਲ ਤੋਂ ਪੁਰਾਣੀ ਹੈ ਔਰ ਉਸ ਪਾਰਟੀ ਦਾ ਬਹੁਤ ਵੱਡਾ ਇਤਿਹਾਸ ਹੈ, ਬਹੁਤ ਵੱਡੀ ਕੁਰਬਾਨੀ ਵਾਲੀ ਪਾਰਟੀ ਹੈ, ਉਸ ਪਾਰਟੀ ਨੂੰ ਚੁਣੀਏ, ਉਸ ਸਰਦਾਰਾਂ ਦੀ ਪਾਰਟੀ ਨੂੰ ਚੁਣੀਏ ਜਿਹਦੇ ਵਿੱਚ ਅਣਖ ਤੇ ਗੈਰਤ ਕਾਇਮ ਸੀ ਤੇ ਕਾਇਮ ਹੈ। ਅੱਜ ਧੋਖਾ ਦੇਣ ਵਾਸਤੇ ਅਕਾਲੀ ਲੀਡਰਸ਼ਿਪ ਨੂੰ ਬਦਨਾਮ ਜਾਣ ਬੁੱਝ ਕੇ ਕਰਕੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਚੱਲੀਆਂ ਜਾ ਰਹੀਆਂ। ਇਹ ਕਿਸੇ ਵੇਲੇ ਇਤਿਹਾਸ ਪੜ੍ਹੋ ਸੋਹਣ ਸਿੰਘ ਸੀਤਲ ਦਾ, ਸਿੱਖ ਰਾਜ ਕਿਵੇਂ ਗਿਆ, ਉਹ ਲਿਖਦਾ, ਕਹਿੰਦਾ ਜਦੋਂ ਖੜਕ ਸਿੰਘ ਵੀ ਅੱਖਾਂ ਮੀਚ ਗਿਆ, ਮਹਾਰਾਜਾ ਰਣਜੀਤ ਸਿੰਘ ਵੀ ਅੱਖਾਂ ਮੀਚ ਗਿਆ ਤੇ ਕੰਵਰ ਨਿਹਾਲ ਅਖੀਰਲਾ ਜਿਹੜਾ ਪਿੱਲਰ ਰਹਿ ਗਿਆ, ਉਹਨੂੰ ਵੀ ਹੱਤਿਆ ਉਹਦੀ ਕਰਕੇ ਪੰਜਾਬ ਬਿਲਕੁਲ ਵਿਹਲਾ ਕੀਤਾ ਗਿਆ ਕਿ ਪੰਜਾਬ ਦੀ ਇਸ ਕੌਮ ਨੂੰ ਲੀਡਰਲੈਸ ਕਰ ਦਿਓ।
ਤਾਂ ਜੋ ਪੰਜਾਬ ਦੇ ਲੋਕ ਭੁੱਲ ਜਾਣ ਵੀ ਰਾਜ ਕਿਵੇਂ ਕਰੀਦਾ। ਔਰ ਅੱਜ ਲੀਡਰਲੈਸ ਕਰਨ ਵਾਸਤੇ ਤੁਹਮਤਾਂ ਲੱਗ ਰਹੀਆਂ ਔਰ ਸਰਦਾਰ ਬਾਦਲ ਸਾਹਿਬ ਤੇ ਤੁਹਮਤਾਂ ਲੱਗ ਰਹੀਆਂ, ਉਹਨਾਂ ਦੇ ਪਰਿਵਾਰ ਤੇ ਤੁਹਮਤਾਂ ਜਾਣ ਬੁੱਝ ਕੇ ਲਾਉਂਦੇ ਆ, ਸਿਰਫ ਇਸ ਗੱਲ ਕਰਕੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੀਡ ਕਰ ਰਿਹਾ ਇਹ ਪਰਿਵਾਰ, ਇਹ ਸਰਦਾਰ ਪਿਛਾਂਹ ਹਟ ਜਾਏ ਔਰ ਜਿਹਦੇ ਕਰਕੇ ਅਸੀਂ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਸਦਾ ਲਈ ਖਤਮ ਕਰ ਦਈਏ। ਅੱਜ ਖੇਤਰੀ ਪਾਰਟੀ ਦਾ ਸਮਾਂ ਹੈ, ਤਗੜੇ ਹੋ ਕੇ ਸਾਥ ਦਿਓ। ਤੁਹਾਡੇ ਸਾਥ ਦੇ ਨਾਲ ਇਹ ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ ਇਤਿਹਾਸ ਬਦਲਿਆ ਜਾਣਾ। ਸਾਰੇ ਸੰਸਾਰ ਵਿੱਚ ਪਤਾ ਲੱਗਣਾ ਕਿ ਇੱਕ ਮੁੱਠ ਕੌਮ ਅੱਜ ਵੀ ਉਸੇ ਤਰ੍ਹਾਂ, ਪੰਜਾਬੀਆਂ ਦਾ ਏਕਾ ਉਸੇ ਤਰ੍ਹਾਂ। ਆਓ, ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਉਣ ਵਾਲਾ ਸਮਾਂ ਸਾਂਭੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗਾ ਨਿਰਣਾ ਦਿਓ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ, ਜਥੇਦਾਰ ਸਰਦਾਰ ਤੋਤਾ ਸਿੰਘ ਦੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਵਿਕਾਸ ਦੀ ਸੋਚ ਤੇ ਪਹਿਰਾ ਲਾਓ ਔਰ ਮੋਹਰਾਂ ਲਾਓ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਜੀ ਤਾਂ ਕਰਦਾ ਸੀ ਮਨ ਦੇ ਹੋਰ ਵੀ ਪ੍ਰੋਬਲਮ ਕਰੀਏ ਤੁਹਾਡੇ ਨਾਲ ਸਾਂਝੇ, ਲੇਕਿਨ ਪ੍ਰਧਾਨ ਸਾਹਿਬ ਦਾ ਸਮਾਂ ਬੜਾ ਕੀਮਤੀ ਹੁੰਦਾ, ਇਸ ਗੱਲ ਕਰਕੇ ਸਿਰਫ 2-2, 4-4 ਮਿੰਟ ਸਭ ਨੇ ਲਏ ਆ। ਆਈ ਹੋਈ ਸੰਗਤ ਦਾ ਬਹੁਤ ਧੰਨਵਾਦ। ਔਰ ਬਰਨਾਲੇ ਤੋਂ ਮੇਰਾ ਵੀਰ ਕੁਲਵੰਤ ਸਿੰਘ ਜੀ, ਉਹਨਾਂ ਨੇ ਵੀ ਬੋਲਣਾ ਸੀ, ਲੇਕਿਨ ਉਹ ਕਹਿੰਦੇ ਚਲੋ ਕੋਈ ਨਹੀਂ, ਸਮਾਂ ਨਹੀਂ ਹੈ। ਉਹ ਵੀ ਇਸ ਇਲਾਕੇ ਨੂੰ ਬਿਲੋਂਗ ਕਰਦੇ ਆ, ਜੰਮਪਲ, ਉਹਨਾਂ ਦਾ ਵੀ ਧੰਨਵਾਦ। ਆਈ ਹੋਈ ਸੰਗਤ ਦਾ ਧੰਨਵਾਦ, ਸਾਰੇ ਹਲਕਿਆਂ ਦੇ ਇੰਚਾਰਜ ਸਾਹਿਬਾਨਾਂ ਦਾ ਧੰਨਵਾਦ ਔਰ ਖਾਸ ਕਰਕੇ ਜ਼ਿਲ੍ਹਾ ਪ੍ਰਧਾਨ ਸਾਹਿਬ ਦਾ ਔਰ ਐਸਜੀਪੀਸੀ ਮੈਂਬਰ ਸਾਹਿਬਾਨਾਂ ਦਾ ਧੰਨਵਾਦ, ਆਈ ਹੋਈ ਸੰਗਤ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਮਾਫੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।